ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪ ਅੱਜ ਆਪਾਂ ਪ੍ਰਾਰਥਨਾ ਦੇ ਬਾਰੇ, ਪ੍ਰਾਰਥਨਾ ਦੀ ਸਮਝ ਦੇ ਬਾਰੇ ਗੱਲਬਾਤ ਕਰਾਂਗੇ ਤੇ ਇੱਕ ਬਹੁਤ ਵਧੀਆ ਚਮਤਕਾਰੀ ਪ੍ਰਾਰਥਨਾ ਜਿਹੜੀ ਹੈਗੀ ਹੈ, ਉਹ ਉਹਦੇ ਬਾਰੇ ਗੱਲਬਾਤ ਕਰਾਂਗੇ। ਤਾਂ ਮਹਾਤਮਾ ਬੁੱਧ ਕਹਿੰਦੇ ਸੀਗੇ ਵੀ ਮਨੁੱਖਾ ਜੀਵਨ ਵਿੱਚ ਸਾਰਾ ਖੇਲ ਬਸ ਵਿਚਾਰਾਂ ਦਾ ਹੈ। ਤੇ ਉਹ ਦੱਸਦੇ, ਕਹਿੰਦੇ ਵੀ ਸਾਡੇ ਜੀਵਨ ਦੇ ਵਿੱਚ ਸਾਰਾ ਖੇਲ ਟੋਟਲੀ ਵਿਚਾਰਾਂ ਦਾ ਹੈ। ਜਿੱਦਾਂ ਦੇ ਵਿਚਾਰ ਸਾਡੇ ਮਨ ਦੇ ਵਿੱਚ ਚੱਲਦੇ ਆ, ਉੱਦਾਂ ਦਾ ਹੀ ਸਾਡਾ ਜੀਵਨ ਹੈ ਜਿਹੜਾ ਉਹ ਬਣਦਾ ਜਾਂਦਾ ਹੈ। ਤੇ ਫਿਰ ਉਹ ਕਹਿੰਦੇ ਕਹਿੰਦੇ ਮਨੁੱਖ ਆਪਣੇ ਬਾਰੇ ਜਿਹੋ ਜਿਹਾ ਸੋਚਦਾ ਹੈ, ਉਹੋ ਜਿਹਾ ਬਣ ਜਾਂਦਾ ਹੈ। ਤੇ ਫਿਰ ਸਰ ਸ਼੍ਰੀ ਜੀ ਨੇ ਵਿਸ਼ੇਸ਼ ਕਹਿ ਦਿੱਤਾ, ਕਹਿੰਦੇ ਤੁਸੀਂ ਆਪਣੇ ਵਿਚਾਰ ਸੰਭਾਲੋ, ਯਕੀਨ ਮੰਨੋ ਸਭ ਕੁਝ ਸੰਭਲ ਜਾਵੇਗਾ। ਤਾਂ ਕਹਿੰਦੇ ਜਿਹੜਾ ਇਨਸਾਨ ਆਪਣੇ ਵਿਚਾਰ ਸੰਭਾਲ ਲੈਂਦਾ, ਉਹਨੂੰ ਜੀਵਨ 'ਚ ਹੋਰ ਕੁਝ ਵੀ ਸੰਭਾਲਣ ਦੀ ਲੋੜ ਹੈ ਜਿਹੜੀ ਉਹ ਨਹੀਂ ਪੈਂਦੀ। ਇਸੇ ਤਰ੍ਹਾਂ ਮਹਾਤਮਾ ਬੁੱਧ ਫਿਰ ਕਹਿੰਦੇ ਕਹਿੰਦੇ ਇੱਧਰ ਸਾਡੇ ਵਿਚਾਰ ਬਦਲੇ, ਉੱਧਰ ਸਾਡਾ ਜੀਵਨ ਬਦਲਣਾ ਸ਼ੁਰੂ ਹੋ ਜਾਂਦਾ ਹੈ। ਤਾਂ ਸਾਰਾ ਖੇਲ ਹੀ ਵਿਚਾਰਾਂ ਦਾ ਚੱਲਦਾ ਪਿਆ ਹੈ। ਨੈਪੋਲੀਅਨ ਹਿੱਲ ਜਿਹੜੇ ਪੱਛਮ ਦੇ ਵਿਚਾਰਕ ਹੈਗੇ ਸੀ, ਉਹ ਕਹਿੰਦੇ ਸੀਗੇ ਜੇਕਰ ਕਿਸੇ ਮਨੁੱਖ ਦਾ ਜੀਵਨ ਪੱਧਰ ਦੇਖਣਾ ਹੋਵੇ ਤਾਂ ਉਹਦੇ ਪੰਜ ਸਭ ਤੋਂ ਨੀਅਰਰ ਡੀਅਰਰ ਲੋਕਾਂ ਦਾ ਜੀਵਨ ਪੱਧਰ ਦੇਖ ਲਓ, ਉਸ ਮਨੁੱਖ ਦਾ ਜੀਵਨ ਉਸ ਪੰਜਾਂ ਦੇ ਜੀਵਨ ਪੱਧਰ ਦੀ ਔਸਤ ਜੀਵਨ ਹੋਊਗਾ ਜਿਹਦੇ ਨਾਲ ਉਹ ਵਿਚਾਰਾਂ ਦੀ ਸਾਂਝ ਪਾਉਂਦਾ ਪਿਆ ਹੈ। ਤੇ ਸੋ ਇਸ ਕਰਕੇ ਵਿਚਾਰਾਂ ਦਾ ਜਿਹੜਾ ਹੈਗਾ ਆ ਬਹੁਤ ਮਹੱਤਵ ਹੈਗਾ। ਤੇ ਓਸ਼ੋ ਜੀ ਕੀ ਕਹਿੰਦੇ ਕਹਿੰਦੇ ਅੱਜ ਤੁਹਾਡੇ ਜੀਵਨ ਵਿੱਚ ਜੋ ਵੀ ਹਾਲਾਤ ਹਨ, ਇਹ ਤੁਹਾਡੇ ਦੁਆਰਾ ਪਹਿਲਾਂ ਕੀਤੇ ਗਏ ਕੁਝ ਵਿਚਾਰਾਂ ਦੇ ਵਾਰ-ਵਾਰ ਦੁਹਰਾਓ ਦਾ ਨਤੀਜਾ ਹਨ। ਤਾਂ ਉਹਨਾਂ ਨੇ ਵਿਚਾਰਾਂ ਦਾ ਮਹੱਤਵ ਦੱਸਤਾ। ਵੈਸੇ ਪਰਮਾਤਮਾ ਦੇ ਦੇਸ਼ ਦੇ ਵਿੱਚ ਸ਼ਬਦਾਂ ਦੀ ਭਾਸ਼ਾ ਜਿਹੜੀ ਹੈ ਉਹ ਨਹੀਂ ਚੱਲਦੀ, ਪਰ ਸਾਡੇ ਦੇਸ਼ ਦੇ ਵਿੱਚ ਸ਼ਬਦਾਂ ਦੀ ਭਾਸ਼ਾ ਜਿਹੜੀ ਆ ਉਹ ਚੱਲਦੀ ਆ। ਅਸਲ ਦੇ ਵਿੱਚ ਕੀ ਹੁੰਦਾ ਆ, ਸ਼ਬਦਾਂ ਦੀ ਆਪਣੀ ਇੱਕ ਵੱਖਰੀ ਵਾਈਬ੍ਰੇਸ਼ਨ ਹੁੰਦੀ ਹੈ ਜੋ ਸਾਡੀਆਂ ਭਾਵਨਾਵਾਂ ਨੂੰ ਜਾਗਰਤ ਕਰਨ ਦੇ ਸਮਰੱਥ ਹੁੰਦੀ ਹੈ। ਭਾਵੇਂ ਕਹਿੰਦੇ ਸ਼ਬਦਾਂ ਦੀ ਆਪਣੀ ਕੋਈ ਤਾਕਤ ਨਹੀਂ ਹੁੰਦੀ, ਪਰ ਅਸੀਂ ਧਿਆਨ ਦੁਆਰਾ ਇਹਨਾਂ ਸ਼ਬਦਾਂ ਵੱਲ ਜਦੋਂ ਵਾਰ-ਵਾਰ ਧਿਆਨ ਦਿੰਦੇ ਹਾਂ ਤਾਂ ਇਹਨਾਂ ਸ਼ਬਦਾਂ ਨੂੰ ਊਰਜਾ ਦਿੰਦੇ ਹਾਂ। ਤੇ ਜਦੋਂ ਸ਼ਬਦਾਂ ਨੂੰ ਊਰਜਾ ਦਿੰਦੇ ਹਾਂ, ਇਹੀ ਸ਼ਬਦਾਂ ਦੀ ਜਿਹੜੀ ਆਪਣੀ ਵਾਈਬਸ ਹੁੰਦੀ ਹੈ, ਸਾਡੀਆਂ ਭਾਵਨਾਵਾਂ ਨੂੰ ਜਾਗਰਤ ਕਰ ਦਿੰਦੀ ਹੈ। ਫਿਰ ਉਹ ਵਾਈਬ੍ਰੇਸ਼ਨ ਹੈ ਜਿਹੜੀ ਸਾਡੇ ਹੱਕ ਦੇ ਵਿੱਚ ਜਾਂ ਸਾਡੇ ਵਿਰੋਧ ਦੇ ਵਿੱਚ ਕੰਮ ਕਰਦੀ ਹੈ। ਤੇ ਸੋ ਜੇ ਆਪਾਂ ਇਹ ਗੱਲ ਕਰਨੀ ਹੋਵੇ ਵੀ ਸਾਨੂੰ ਕਿਵੇਂ ਪਤਾ ਲੱਗੂਗਾ ਵੀ ਪ੍ਰਾਰਥਨਾ ਦਾ ਦੁਹਰਾਓ ਕਰਕੇ ਸਾਡੀ ਪ੍ਰਾਰਥਨਾ ਕਿੰਨੀ ਕੁ ਸਫਲ ਹੋ ਗਈ, ਤਾਂ ਸਾਨੂੰ ਬਾਹਰੋਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ। ਅਸਲ ਦੇ ਵਿੱਚ ਪ੍ਰਾਰਥਨਾ ਕਰਨ ਉਪਰੰਤ ਸਾਡੀ ਫੀਲਿੰਗ, ਸਾਡੀ ਭਾਵਨਾ ਹੀ ਸਾਨੂੰ ਦੱਸ ਦਿੰਦੀ ਹੈ ਵੀ ਸਾਡੀ ਪ੍ਰਾਰਥਨਾ ਕਿੰਨੀ ਸਫਲ ਹੋ ਗਈ ਹੈ। ਤੇ ਇਹਦੇ ਵਿੱਚ ਇਹ ਵੀ ਦੱਸਦੇ, ਕਹਿੰਦੇ ਵੀ ਪ੍ਰਾਰਥਨਾ ਦਾ ਅਸਰ ਆ ਜਿਹੜਾ, ਜਿਹੜੀ ਵੀ ਅਸੀਂ ਪ੍ਰਾਰਥਨਾ ਕਰਦੇ ਉਹਦਾ ਅਸਰ ਪਰਮਾਤਮਾ ਤੇ ਨਹੀਂ ਹੁੰਦਾ, ਅਸਲ ਦੇ ਵਿੱਚ ਉਹਦਾ ਪ੍ਰਾਰਥਨਾ ਦਾ ਅਸਰ ਸਾਡੇ ਉੱਤੇ ਹੁੰਦਾ। ਅਸੀਂ ਜਿਸ ਪ੍ਰਾਰਥਨਾ ਦੌਰਾਨ ਜਿਸ ਵੀ ਚੀਜ਼ ਦੀ ਮੰਗ ਕਰਦੇ ਹੁੰਦੇ ਹਾਂ, ਉਸ ਚੀਜ਼ ਪ੍ਰਤੀ ਸਾਡੀ ਗ੍ਰਹਿਣਸ਼ੀਲਤਾ ਵੱਧ ਜਾਂਦੀ ਹੈ, ਰਿਸੈਪਟੀਵਿਟੀ ਵੱਧ ਜਾਂਦੀ ਹੈ, ਜਿਹਦੇ ਕਰਕੇ ਉਹ ਚੀਜ਼ ਸਾਡੇ ਜੀਵਨ ਦੇ ਵਿੱਚ ਆ ਜਾਂਦੀ ਹੈ। ਅਤੇ ਜਿੰਨੇ ਵੀ ਪੋਜ਼ੀਟਿਵ ਸਪੀਕਰ ਹੈਗੇ ਆ, ਸਕਾਰਾਤਮਕ ਵਿਚਾਰਕ ਹੈਗੇ ਆ, ਉਹਨਾਂ ਨੇ ਪ੍ਰਾਰਥਨਾ ਕਰਨ ਦਾ ਸਭ ਤੋਂ ਉੱਤਮ ਸਮਾਂ ਜਿਹੜਾ ਹੈਗਾ ਆ ਰਾਤ ਨੂੰ ਸੌਣ ਤੋਂ ਪੰਜ ਮਿੰਟ ਪਹਿਲਾਂ ਦਾ ਅਤੇ ਸਵੇਰੇ ਉੱਠਦਿਆਂ ਸਾਰ ਪਹਿਲੇ ਪੰਜ ਮਿੰਟ ਆ ਜਿਹੜੇ ਉਹ ਦੱਸੇ ਹੋਏ ਆ। ਭਾਵੇਂ ਦਿਨ 'ਚ ਕਿਸੇ ਵੀ ਸਮੇਂ ਪ੍ਰਾਰਥਨਾ ਕੀਤੀ ਜਾ ਸਕਦੀ ਹੈ, ਪਰ ਸਭ ਤੋਂ ਉੱਤਮ ਸਮਾਂ ਇਹ ਇਹੀ ਹੈਗਾ ਆ, ਕਿਉਂਕਿ ਕਹਿੰਦੇ ਇਸ ਵੇਲੇ ਸਾਡਾ ਤੁਲਨਾ ਕਰਨ ਵਾਲਾ ਮਨ, ਕਿੰਤੂ ਪਰੰਤੂ ਕਰਨ ਵਾਲਾ ਮਨ ਮਦਹੋਸ਼ ਅਵਸਥਾ ਦੇ ਵਿੱਚ ਹੁੰਦਾ, ਜਿਹਦੇ ਕਰਕੇ ਜੋ ਵੀ ਅਸੀਂ prayer ਦਾ ਦੁਹਰਾਓ ਕਰਦੇ ਹਾਂ ਉਹ ਐਜ਼ it is ਹੀ ਸਾਡੇ ਅੰਤਰ ਮਨ ਦੇ ਵਿੱਚ ਚਲੀ ਜਾਂਦੀ ਹੈ। ਅਤੇ ਸੋ ਆਓ ਹੁਣ ਆਪਾਂ ਇੱਕ ਵਿਸ਼ੇਸ਼ ਪ੍ਰਾਰਥਨਾ ਸਤਿ ਸ਼੍ਰੀ ਜੀ ਵੱਲੋਂ ਉਹਨਾਂ ਦੀ ਪ੍ਰਾਰਥਨਾ ਸ਼ਕਤੀ ਕਿਤਾਬ ਦੇ ਵਿੱਚ ਜਿਹੜੀ ਡਰ, ਚਿੰਤਾ ਅਤੇ ਡਿਪਰੈਸ਼ਨ ਨੂੰ ਦੂਰ ਕਰਨ ਦੇ ਲਈ ਚਮਤਕਾਰੀ prayer ਦੱਸੀ ਗਈ ਹੈ, ਉਹ ਪ੍ਰਾਰਥਨਾ ਦਾ ਦੁਹਰਾਓ ਕਰਾਂਗੇ। ਅਤੇ ਸਿਰਫ ਇਹਨੂੰ ਧਿਆਨ ਦੇ ਨਾਲ ਸੁਣਨਾ, ਆਪਣੇ ਅੰਦਰ ਲੈ ਕੇ ਜਾਣਾ ਹੁੰਦਾ। ਸੁਣਦਿਆਂ ਹੀ ਇਹ ਪ੍ਰਾਰਥਨਾ, ਕਿਉਂਕਿ ਪਰਮਾਤਮਾ ਕਿਤੇ ਬਾਹਰ ਨਹੀਂ, ਸਾਡੇ ਅੰਦਰ ਹੀ ਬੈਠਾ ਹੋਇਆ, ਔਰ ਇਹ ਪ੍ਰਾਰਥਨਾ ਜਿਹੜੀ ਹੈ ਸਾਡੀ ਕਬੂਲ ਹੋਣ ਲੱਗ ਪੈਂਦੀ ਹੈ। ਤੇ ਸੋ ਆਓ ਸਾਰੇ ਜਾਣੇ ਅੱਖਾਂ ਬੰਦ ਕਰਕੇ ਧਿਆਨ ਦੇ ਨਾਲ ਪ੍ਰਾਰਥਨਾ ਜਿਹੜੀ ਆ ਉਹ ਸੁਣਦੇ ਹਾਂ। मैं ईश्वर की उपस्थिति में शांत हूँ। मैं अखंड शांति का अनुभव कर रहा हूँ, रही हूँ। मुझे ईश्वर द्वारा बनाया गया है, इसलिए शांति, प्रेम, आनंद जो ईश्वर का स्वभाव है वह मेरे दिल और मन के बीच संचरित हो रहा है। ईश्वर ने इस शांति को भंग करने के लिए कुछ नहीं बनाया है। मेरी अशांति का जो भी कारण है वह उस महाशक्ति की सूची में नहीं है। मैं स्वयं को उसकी गोद में अर्पण करता हूँ, करती हूँ, जैसे थका हारा बच्चा अपनी माँ की गोद में आराम करता है। मेरे चारों ओर शांति की लहरें हिलोरे ले रही हैं और चारों तरफ से मुझे शांति का एहसास हो रहा है। शांति, शांति, शांति।
मैं ईश्वर की उपस्थिति में शांत हूँ। मैं अखंड शांति का अनुभव कर रहा हूँ, रही हूँ। मुझे ईश्वर द्वारा बनाया गया है, इसलिए शांति, प्रेम, आनंद जो ईश्वर का स्वभाव है वह मेरे दिल और मन के बीच संचरित हो रहा है। ईश्वर ने इस शांति को भंग करने के लिए कुछ नहीं बनाया है। मेरी अशांति का जो भी कारण है वह उस महाशक्ति की सूची में नहीं है। मैं स्वयं को उसकी गोद में अर्पण करता हूँ, करती हूँ, जैसे थका हारा बच्चा अपनी माँ की गोद में आराम करता है। मेरे चारों ओर शांति की लहरें हिलोरे ले रही हैं और चारों तरफ से मुझे शांति का एहसास हो रहा है। शांति, शांति, शांति।